ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿੰਨੇ ਵੀ ਮੇਰੇ ਨਾਲ ਸਰੋਤੇ ਦਰਸ਼ਕ ਜਿੰਨੇ ਵੀ ਨਾਲ ਜੁੜੇ ਹੋ, ਲਗਾਤਾਰ ਦਰਿਆ ਸਤਲੁਜ ਦੀ ਅਸੀਂ ਅਪਡੇਟ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਬਿਆਸ ਦਰਿਆ ਦੀ ਪਹੁੰਚਾ ਰਹੇ ਹਾਂ। ਫਿਰੋਜ਼ਪੁਰ ਤੋਂ ਸਾਡੇ ਪੱਤਰਕਾਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ। ਤਾਂ ਅੱਜ ਕੁਛ ਜ਼ਰੂਰੀ ਵਿਸ਼ਿਆਂ 'ਤੇ ਗੱਲਬਾਤ ਕਰਾਂਗੇ, ਚਰਚਾ ਆਪਾਂ ਕਰਾਂਗੇ ਦਰਿਆ ਸਤਲੁਜ ਬਾਰੇ। ਤਾਂ ਇੱਕ ਵਾਰ ਤੁਸੀਂ ਥੋੜ੍ਹੇ ਜਿਹੇ ਨਾਲ ਜੁੜ ਜਾਓ ਤਾਂ ਫਿਰ ਉਸ ਤੋਂ ਬਾਅਦ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਤਾਂ ਸ਼ੁਰੂਆਤ ਕਰਾਂਗੇ ਆਪਾਂ, ਚੱਲ ਜਾਣਕਾਰੀ ਸ਼ੁਰੂ ਕਰਦੇ ਹਾਂ ਆਪਾਂ ਦਰਿਆ ਸਤਲੁਜ ਬਾਰੇ। ਤਾਂ ਤਕਰੀਬਨ ਜੇਕਰ ਆਪਾਂ ਹੁਣ ਦੀ ਗੱਲ ਕਰੀਏ ਤਾਂ 8:08 ਹੋ ਚੁੱਕੇ ਆ, 19 ਸਤੰਬਰ ਹੈ ਅੱਜ। ਦਰਿਆ ਸਤਲੁਜ ਦੀ ਅਹਿਮ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਿਹਾ, ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਦਰਿਆ ਸਤਲੁਜ ਦੇ ਵਿੱਚ ਰਾਤ, ਜੋ ਬੀਤੀ ਰਾਤ ਹੈ, 11 ਵਜੇ ਪਾਣੀ ਆਇਆ ਸੀ। ਤਕਰੀਬਨ 2.5-3 ਫੁੱਟ ਪਾਣੀ ਵੱਧ ਗਿਆ ਸੀ ਦਰਿਆ ਸਤਲੁਜ ਦੇ ਵਿੱਚ। 2.5-3 ਫੁੱਟ ਦਰਿਆ ਸਤਲੁਜ ਦੇ ਵਿੱਚ ਪਾਣੀ ਵੱਧ ਗਿਆ ਸੀ। ਪਰ ਉਸ ਤੋਂ ਬਾਅਦ ਹੁਣ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਘਟਿਆ। ਜਿੰਨਾ ਪਾਣੀ ਵਧਿਆ ਸੀ 2.5-3 ਫੁੱਟ ਤੇ ਉਨਾ ਹੀ ਪਾਣੀ ਘਟ ਗਿਆ। ਰਾਤ 11 ਵਜੇ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਉਹ ਵਧਿਆ ਸੀ ਔਰ ਜਿੰਨਾ ਪਾਣੀ ਵਧਿਆ ਸੀ ਉਨਾ ਹੀ ਘਟ ਗਿਆ। ਤਾਂ ਹੁਣ ਤੁਹਾਨੂੰ ਜਾਣਕਾਰੀ ਹੋਰ ਦੇ ਦਈਏ ਕਿ ਅੱਜ ਸੀਐਮ ਮਾਨ ਦੇ ਨਾਲ ਜੋ ਭਾਖੜਾ ਮੈਨੇਜਮੈਂਟ ਕਮੇਟੀ ਹੈ, ਮੀਟਿੰਗ ਹੋਈ ਸੀ। ਤਾਂ ਮੀਟਿੰਗ ਦੇ ਵਿੱਚ ਸੀਐਮ ਮਾਨ ਨੇ ਕਿਹਾ ਕਿ ਜੋ ਬੀਤੇ ਦਿਨ ਪਾਣੀ ਛੱਡਿਆ ਗਿਆ ਸੀ ਉਹ ਬਿਨਾਂ ਤੋਲੇ ਮਿਣੇ ਜ਼ਿਆਦਾ ਪਾਣੀ ਛੱਡਿਆ ਗਿਆ ਸੀ, ਕਿ ਹੁਣ ਪਾਣੀ ਜ਼ਿਆਦਾ ਨਾ ਛੱਡਿਆ ਜਾਵੇ। ਤਾਂ ਭਾਖੜਾ ਮੈਨੇਜਮੈਂਟ ਕਮੇਟੀ ਨੇ ਫੈਸਲਾ ਲਿਆ ਕਿ ਦਰਿਆ ਸਤਲੁਜ ਦੇ ਵਿੱਚ ਭਾਖੜਾ ਦਾ, ਪਹਿਲਾਂ ਮੈਂ ਦੱਸ ਦਾਂ ਕਿ ਭਾਖੜਾ ਦਾ ਜੋ ਲੇਵਲ ਹੈ 1677 ਹੈ, ਯਾਨੀ ਕਿ ਮਹਿਜ਼ ਖਤਰੇ ਦੇ ਨਿਸ਼ਾਨ ਤੋਂ 3 ਕੁ ਫੁੱਟ ਥੱਲੇ ਹੈ। ਤਾਂ ਉਹ ਫੈਸਲਾ ਹੁਣ ਲਿਆ ਗਿਆ ਕਿ ਜੋ ਪਾਣੀ ਛੱਡਿਆ ਜਾਊਗਾ ਤਕਰੀਬਨ 40,000 ਕਿਊਸਿਕ ਪਾਣੀ ਦਰਿਆ ਸਤਲੁਜ ਦੇ ਵਿੱਚ ਹੋਰ ਆਊਗਾ। 40,000 ਕਿਊਸਿਕ ਪਾਣੀ ਦਰਿਆ ਸਤਲੁਜ ਦੇ ਵਿੱਚ ਹੋਰ ਆਊ। ਉਹ ਜੋ ਪਾਣੀ ਹੈ ਉਸ ਨੂੰ ਥੋੜ੍ਹਾ ਥੋੜ੍ਹਾ ਕਰਕੇ ਛੱਡਿਆ ਜਾ ਸਕਦਾ, ਦੋ ਤਿੰਨਾਂ ਪੜਾਵਾਂ ਦੇ ਵਿੱਚ ਛੱਡਿਆ ਜਾ ਸਕਦਾ ਜਾਂ ਇੱਕੇ ਵਾਰ ਵੀ ਛੱਡਿਆ ਜਾ ਸਕਦਾ, ਇਹ ਬਾਰਿਸ਼ 'ਤੇ ਡਿਪੈਂਡ ਹੈ। ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ। ਤਾਂ ਅੱਜ ਇੱਕ ਹੋਰ ਤੁਹਾਨੂੰ ਅਹਿਮ ਜਾਣਕਾਰੀ ਦੇ ਦੇਵਾਂਗਾ, ਜੋ ਭਾਖੜਾ ਦੇ ਫਲੱਡ ਗੇਟ ਨੇ ਉਹ 2-2 ਫੁੱਟ ਤੱਕ ਚੱਕੇ ਗਏ ਹੈ, ਯਾਨੀ ਕਿ ਭਾਖੜਾ ਦੇ ਜਦੋਂ ਫਲੱਡ ਗੇਟ ਸੀ 2-2 ਫੁੱਟ ਤੱਕ ਚੱਕੇ ਗਏ ਹੈ। ਹੁਣ ਰੋਪੜ ਤੋਂ ਅੱਗੇ ਆਪਾਂ ਅੰਦਾਜ਼ਾ ਲਗਾ ਸਕਦਾ, ਜੇਕਰ ਭਾਖੜਾ ਦਾ ਪਾਣੀ ਰੋਪੜ ਆਉਂਦਾ ਤਾਂ ਫਿਰ ਰੋਪੜ ਨੂੰ ਅੱਗੇ ਛੱਡਣਾ ਪਵੇਗਾ, ਉਹ ਫਿਰ ਪਾਣੀ ਦਰਿਆ ਸਤਲੁਜ ਦੇ ਵਿੱਚ ਆਵੇਗਾ। ਤਾਂ ਅਜੇ ਆਪਾਂ ਇਹ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਹੋਰ ਨਹੀਂ ਆਏਗਾ। ਤਾਂ ਇਹ ਗੱਲ ਨਹੀਂ ਹੈ, ਦਰਿਆ ਸਤਲੁਜ ਵਿੱਚ ਪਾਣੀ ਹੋਰ ਆ ਸਕਦਾ, ਕਿਉਂਕਿ ਭਾਖੜਾ ਦਾ ਜੋ ਲੇਵਲ ਹੈ ਉਹ ਲਗਾਤਾਰ ਵੱਧ ਰਿਹਾ, ਉਹ ਘਟਿਆ ਨਹੀਂ। ਤਾਂ ਇੱਕ ਵਾਰ ਕਮੈਂਟ ਆਪਣੇ ਕਪਿਲ ਸ਼ਰਮਾ ਵਲੋਗਸ, ਵੈਰੀ ਗੁੱਡ ਭਾਜੀ, ਤੁਸੀਂ ਸਾਰੇ ਜਾਣਕਾਰੀ ਅਪਡੇਟ ਕਰ ਰਹੇ ਹੋ, ਧੰਨਵਾਦ ਵੀਰ ਜੀ। ਬਲਵਿੰਦਰ ਸਿੰਘ ਨਾਲ ਜੁੜਿਆ ਕਪਿਲ ਸ਼ਰਮਾ ਵਲੋਗਸ ਵੀਰ ਜੀ, ਤੁਹਾਡਾ ਵੀ ਧੰਨਵਾਦ। ਤਾਂ ਅਸੀਂ ਲਗਾਤਾਰ ਤੁਹਾਨੂੰ ਦਰਿਆ ਸਤਲੁਜ ਦੀ ਜਾਣਕਾਰੀ ਦੇ ਰਹੇ ਹਾਂ। ਤੇ ਰਾਤ 11 ਵਜੇ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਤਕਰੀਬਨ 2.5-3 ਫੁੱਟ ਵਧਿਆ ਸੀ, ਤਾਂ ਹੁਣ ਤਕਰੀਬਨ 2.5-3 ਫੁੱਟ ਘਟਿਆ, ਪਰ ਆਉਣ ਵਾਲੇ ਟਾਈਮ ਦੇ ਵਿੱਚ ਕੱਲ੍ਹ ਤੱਕ ਦਰਿਆ ਸਤਲੁਜ ਦੇ ਵਿੱਚ ਪਾਣੀ ਹੋਰ ਵੀ ਆ ਸਕਦਾ ਹੈ। ਤਕਰੀਬਨ ਜੇਕਰ ਗੱਲ ਕਰੀਏ ਤਾਂ 40,000 ਕਿਊਸਕ ਪਾਣੀ ਹੈ, ਪਰ 40,000 ਕਿਊਸਕ ਪਾਣੀ ਹੁਣ ਜਦੋਂ ਆਉਂਦਾ ਤਾਂ ਹਾਲਾਤ ਖਰਾਬ ਕਰ ਦਿੰਦਾ, ਕਿਉਂਕਿ ਇਸ ਵਾਰ ਲੰਮਾ ਬਹੁਤ ਪਾਣੀ ਚੱਲ ਗਿਆ। ਤਕਰੀਬਨ ਡੇਢ ਮਹੀਨਾ ਹੋ ਗਿਆ ਕਿ ਲਗਾਤਾਰ ਪਾਣੀ ਕਦੀ ਵੱਧ ਜਾਂਦਾ, ਕਦੀ ਘੱਟ ਜਾਂਦਾ। ਕਈ ਥਾਵਾਂ 'ਤੇ ਦਰਿਆਵਾਂ ਨੇ ਜੋ ਖੋਰੇ ਲਗਾਏ ਹੋਏ, ਹਾਲਾਤ ਬੜੇ ਚਿੰਤਾਜਨਕ ਨੇ। ਤਾਂ ਦੂਜੇ ਪਾਸੇ ਬਿਆਸ ਦਰਿਆ ਦੀ ਜੋ ਅਪਡੇਟ ਹੈ, ਜੋ ਬਿਆਸ ਦਰਿਆ ਹੈ ਉਸ ਦੀ ਜੋ ਅਪਡੇਟ ਹੈ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬਿਆਸ ਦਰਿਆ ਦੀ, ਬਿਆਸ ਦਰਿਆ ਦਾ ਪਾਣੀ ਉਦੋਂ ਵੱਧਦਾ ਜਦੋਂ ਪੋਗ ਡੈਮ ਦੇ ਵਿੱਚ ਲੈਵਲ ਵੱਧ ਜਾਂਦਾ। ਤਾਂ ਪੋਗ ਡੈਮ ਦਾ ਜੋ ਲੈਵਲ ਹੈ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ, ਤਾਂ ਉਸ ਦੇ ਵਿੱਚ ਵੀ ਪਾਣੀ ਹੁਣ ਬਿਆਸ ਦੇ ਵਿੱਚ ਦੁਬਾਰਾ ਜੋ ਵਧਿਆ ਅਤੇ ਹੁਣ ਅੱਗੇ ਹਰੀਕੇ ਵਰਕਸ ਤੋਂ ਅੱਗੇ ਛੱਡਣਾ ਸ਼ੁਰੂ ਹੋ ਗਿਆ। ਫਿਰੋਜ਼ਪੁਰ, ਫਾਜ਼ਿਲਕਾ ਜਿੱਥੇ ਹਾਲਾਤ ਪਹਿਲਾਂ ਹੀ ਬਹੁਤ ਜ਼ਿਆਦਾ ਚਿੰਤਾਜਨਕ ਸੀ, ਉੱਥੇ ਪਾਣੀ ਦੁਬਾਰਾ ਆ ਸਕਦਾ ਹੈ। ਤਾਂ ਰਾਹੁਲ ਭਗਤ, ਕਿੱਥੇ ਕਿੱਥੇ ਬਾਰਿਸ਼? ਹਾਂ ਵੀਰ ਜੀ, ਬਾਰਿਸ਼, ਮੌਸਮ ਬਹੁਤ ਜ਼ਿਆਦਾ ਖਰਾਬ ਹੈ। ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਹੈ ਕਿ ਬਾਰਿਸ਼ ਹੋਵੇਗੀ ਔਰ ਤੇਜ਼ ਹਨੇਰੀ ਵੀ ਆ ਸਕਦੀ ਹੈ। ਪਰ ਦੇਖੋ ਜੋ ਹਾਲਾਤ ਚੱਲ ਰਹੇ ਆ, ਇਕੱਲਾ ਮੌਸਮ ਵਿਭਾਗ ਹੁਣ ਕੀ ਕਰੂਗਾ, ਇਹ ਤਾਂ ਪਰਮਾਤਮਾ ਕੁਦਰਤ ਦੇ ਵੱਸ ਹੈ। ਕਦੀ ਬਹੁਤ ਜ਼ਿਆਦਾ ਬਾਰਿਸ਼ ਹੋ ਜਾਂਦੀ, ਕਦੀ ਘੱਟ ਜਾਂਦੀ ਹੈ। ਤਾਂ ਇਹ ਮੌਸਮ ਵਿਭਾਗ ਵਾਲੇ ਅਤੇ ਦੂਜੇ ਪਾਸੇ ਜੇਕਰ ਗੱਲ ਕਰੀਏ ਜੋ ਅਨੁਮਾਨ ਲਾਏ ਜਾਂਦੇ ਆ, ਉਹ ਸਾਰੇ ਫੇਲ ਹੋ ਜਾਂਦੇ ਆ। ਕੁਦਰਤ ਦੇ ਵੱਸ, ਪਰਮਾਤਮਾ ਦੇ ਵੱਸ ਸਭ ਕੁਛ ਹੈ, ਬੰਦਾ ਨਹੀਂ ਕੁਛ ਵੀ ਕਰਨ ਜੋਗਾ। ਹੁਣ ਦਰਿਆ ਸਤਲੁਜ ਤੋਂ, ਸਤਲੁਜ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਆ ਸਕਦਾ ਹੈ, ਇਹ ਗੱਲ ਸਾਫ਼ ਅਤੇ ਸਪਸ਼ਟ ਹੈ। ਇੱਕ ਮੈਂ ਹੋਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ, ਜੋ ਲੋਕ ਸੀ ਜਿਨ੍ਹਾਂ ਨੇ ਆਪਣਾ ਸਮਾਨ ਸੁਰੱਖਿਅਤ ਥਾਵਾਂ 'ਤੇ ਜਿਹੜੇ ਲੈ ਗਏ ਸੀ, ਤਾਂ ਉਹਨਾਂ ਨੇ ਘਰ ਵਾਪਸੀ ਸ਼ੁਰੂ ਕਰ ਦਿੱਤੀ। ਜਿੱਥੋਂ ਸਮਾਨ ਚੱਕਿਆ ਸੀ ਉੱਥੇ ਸਮਾਨ ਦੁਬਾਰਾ ਫੇਰ ਰੱਖ ਲਿਆ ਜਾਂ ਫਿਰ ਜਾ ਰਿਹਾ। ਤਾਂ ਮੇਰੇ ਦੋਸਤੋ, ਮੇਰੇ ਵੀਰੋ, ਮੇਰੇ ਭੈਣਾਂ ਭਰਾਓ, ਥੋੜ੍ਹਾ ਜਿਹਾ ਜੇ ਤੁਸੀਂ ਵੇਟ ਕਰ ਲਓ, ਕਿਉਂਕਿ ਅਜੇ ਦਰਿਆਵਾਂ ਦਾ ਕੋਈ ਪਤਾ ਨਹੀਂ, ਡੈਮਾਂ ਦੇ ਹਾਲਾਤ ਮਾੜੇ ਨੇ, ਕੋਈ ਜ਼ਿਆਦਾ ਬਹੁਤੇ ਚੰਗੇ ਨਹੀਂ, ਤਾਂ ਕਿਸੇ ਵੀ ਟਾਈਮ ਦਰਿਆਵਾਂ 'ਚ ਪਾਣੀ ਵੱਧ ਸਕਦਾ, ਪਾਣੀ ਜ਼ਿਆਦਾ ਆ ਸਕਦਾ। ਤਾਂ ਜੇ ਤੁਸੀਂ ਕਿੱਥੇ ਸੇਫ ਥਾਵਾਂ 'ਤੇ ਆਪਣਾ ਸਮਾਨ ਰੱਖਿਆ, ਤੁਸੀਂ ਜਿੱਥੇ ਰਹਿ ਰਹੇ ਹੋ ਅਜੇ ਤੱਕ ਤੁਸੀਂ ਉੱਥੇ ਹੀ ਰਹੋ। ਤਾਂ ਇੱਦਾਂ ਦਾ ਹੋਵੇ ਕਿ ਆਪਾਂ ਸਮਾਨ ਜਿੱਥੇ ਆਪਣੇ ਘਰ ਦਰਿਆਵਾਂ ਦੇ ਨੇੜੇ ਸੀ ਜਾਂ ਕਈ ਬੰਨ ਦੇ ਅੰਦਰ ਆ, ਉੱਥੇ ਆਪਾਂ ਸਮਾਨ ਰੱਖ ਲਿਆ, ਤਾਂ ਫਿਰ ਉਹ ਨਾ ਹੋਵੇ ਕਿ ਪਾਣੀ ਆ ਜਾਏ ਤਾਂ ਆਪਣੇ ਹਾਲਾਤ ਖਰਾਬ ਹੋ ਜਾਣ। ਅਤੇ ਬਹੁਤ ਸਾਰੇ ਵੀਰਾਂ ਨੇ ਜੋ ਸਮਾਨ ਚੱਕਿਆ, ਅੱਧਾ ਸਮਾਨ ਤਾਂ ਜਦੋਂ ਚੱਕਣ ਲੱਗੇ ਟੁੱਟ ਜਾਂਦਾ, ਫਿਰ ਜਦੋਂ ਵਾਪਸ ਆਪਾਂ ਰੱਖੀਦਾ ਤਾਂ ਫਿਰ ਉਦੋਂ ਕੁਛ ਖਰਾਬ ਹੋ ਜਾਂਦਾ। ਤਾਂ ਤੁਸੀਂ ਅੱਜ ਜਿੱਥੇ ਆਪਣਾ ਸਮਾਨ ਵਗੈਰਾ ਰੱਖਿਆ ਸੀ, ਅਜੇ ਤੱਕ ਤੁਸੀਂ ਉੱਥੇ ਹੀ ਰੱਖੋ। ਤਾਂ ਦੂਜੀ ਗੱਲ ਮੌਸਮ ਦੇ, ਅੱਜ ਦੀ ਜੋ ਅਪਡੇਟ ਹੈ ਮੌਸਮ ਦੀ, ਹਨੇਰੀ ਚੱਲ ਰਹੀ ਹੈ। ਤਾਂ ਮੈਂ ਸਟੂਡੀਓ ਵਿੱਚ ਹਾਂ, ਹਨੇਰੀ ਵੀ ਚੱਲ ਰਹੀ ਹੈ ਔਰ ਬਾਰਿਸ਼ ਹੋ ਰਹੀ ਹੈ। ਜੇਕਰ ਜਲੰਧਰ ਜ਼ਿਲ੍ਹੇ ਦੀ ਗੱਲ ਕਰੀਏ, ਜਦੋਂ ਜਲੰਧਰ ਜ਼ਿਲ੍ਹੇ 'ਚ ਨਕੋਦਰ ਦੇ ਏਰੀਏ ਤੋਂ ਅੱਗੇ mehatpur, ਉਸ ਥਾਂ 'ਤੇ ਬਾਰਿਸ਼ ਥੋੜ੍ਹੀ ਥੋੜ੍ਹੀ ਹੋਣੀ, ਬੂੰਦਾਬਾਂਦੀ ਸ਼ੁਰੂ ਹੋ ਚੁੱਕੀ ਹੈ। ਤਾਂ ਜਿੰਨੇ ਵੀ ਤੁਸੀਂ ਨਾਲ ਜੁੜੇ ਹੋ, ਇਹ ਜਾਣਕਾਰੀ ਅੱਗੇ ਤੱਕ ਜ਼ਰੂਰ ਸਾਂਝੀ ਕਰਿਓ, ਕਿਉਂਕਿ ਦਰਿਆ ਸਤਲੁਜ ਦੀ ਵੀ ਜਾਣਕਾਰੀ ਦਿੱਤੀ ਹੈ ਕਿ ਇਸ ਦੇ ਵਿੱਚ ਪਾਣੀ 40,000 ਕਿਊਸਕ ਪਾਣੀ ਹੈ, ਉਹ ਕੱਲ੍ਹ ਤੱਕ ਪਾਣੀ ਆ ਜਾਏਗਾ। ਔਰ 40,000 ਇਸ ਤਰ੍ਹਾਂ ਜ਼ਰੂਰ ਹੋ ਸਕਦਾ ਕਿ ਥੋੜ੍ਹਾ ਥੋੜ੍ਹਾ ਕਰਕੇ ਛੱਡਿਆ ਜਾਵੇ ਜਾਂ ਇੱਕੋ ਵਾਰ ਛੱਡਿਆ ਜਾ ਸਕਦਾ। ਇਹ ਬਾਰਿਸ਼ 'ਤੇ ਡਿਪੈਂਡ ਹੈ, ਬਾਰਿਸ਼ ਕਿੰਨੀ ਕੁ ਹੁੰਦੀ ਹੈ। ਪਿਛਲੇ 2 ਕੁ ਦਿਨਾਂ ਦੇ ਵਿੱਚ ਭਾਖੜਾ ਜੋ ਲੈਵਲ ਹੈ ਉਹ ਵਧਿਆ। ਸੀਐਮ ਮਾਨ ਨੇ ਇੱਕ ਗੱਲ ਜ਼ਰੂਰ ਕਹੀ ਹੈ ਕਿ 40,000 ਤੋਂ ਵੱਧ ਦਰਿਆ ਦੇ ਵਿੱਚ ਪਾਣੀ ਨਾ ਛੱਡਿਆ ਜਾਵੇ। ਇਹ ਅਹਿਮ ਅਤੇ ਵੱਡੀ ਗੱਲ ਸੀਐਮ ਮਾਨ ਨੇ ਕਹੀ ਹੈ। ਪਰ ਹੁਣ ਦੇਖੋ ਜੋ ਮੈਨੇਜਮੈਂਟ ਕਮੇਟੀ ਹੈ, ਜੇਕਰ ਦਰਿਆ ਦੇ ਭਾਖੜਾ ਦੇ ਲੈਵਲ ਜੇ ਵੱਧ ਜਾਂਦਾ ਵਿੱਚ ਹਿਮਾਚਲ ਜਿਸ ਤਰ੍ਹਾਂ ਲਗਾਤਾਰ ਬਾਰਿਸ਼ ਹੋ ਰਹੀ ਹੈ, ਤਾਂ ਫਿਰ ਛੱਡਣਾ ਪਊਗਾ, ਹੋ ਸਕਦਾ ਜ਼ਿਆਦਾ ਪਾਣੀ ਵੀ ਛੱਡਿਆ ਜਾ ਸਕੇ। ਤਾਂ ਤੁਸੀਂ ਸੁਚੇਤ ਰਹੋ ਜਿੱਥੇ ਵੀ ਹੋ। ਕਿਹੜੀਆਂ ਕਿਹੜੀਆਂ ਜਗ੍ਹਾਵਾਂ 'ਤੇ ਢਾਹ ਲੱਗੀ ਸੀ, ਖੋਰੇ ਲੱਗੇ ਸੀ, ਉਹ ਵੀ ਤੁਹਾਨੂੰ ਦੱਸ ਦੇਵਾਂ ਕਿ ਦਰਿਆ ਸਤਲੁਜ mehatpur ਦੇ ਨਜ਼ਦੀਕ ਜਲੰਧਰ ਜ਼ਿਲ੍ਹਾ, ਜੇਕਰ ਆਪਾਂ ਲਗਾਤਾਰ ਤੁਹਾਨੂੰ ਖਬਰਾਂ ਦਿਖਾ ਰਹੇ ਸੀ, ਬੂਟੇ ਦੀ ਛੰਨਾ ਪਿੰਡ ਦਾ ਨਾਮ ਹੈ, ਉਸ ਥਾਂ 'ਤੇ ਕਾਫੀ ਜ਼ਿਆਦਾ ਢਾਹ ਲੱਗੀ ਹੈ। ਉੱਥੇ ਤਕਰੀਬਨ ਕਾਫੀ ਏਕੜ ਜ਼ਮੀਨ ਦਰਿਆ ਦੇ ਵਿੱਚ ਡਿੱਗ ਪਈ ਹੈ। ਫਿਰ ਦਰਿਆ ਸਤਲੁਜ ਤੋਂ ਜਦੋਂ ਆਪਾਂ mehatpur ਤੋਂ jagraon ਜੋ ਰੋਡ ਜਾਂਦਾ ਚੜ੍ਹਦੇ ਵਾਲੇ ਪਾਸੇ 2 ਕਿਲੋਮੀਟਰ ਅੱਗੇ, ਉੱਥੇ ਕਾਫੀ ਜ਼ਿਆਦਾ ਇੱਕ ਲੰਮੀ ਨੋਚ ਉਹ ਦਰਿਆ ਦੇ ਵਿੱਚ ਕਾਫੀ ਜ਼ਿਆਦਾ ਡਿੱਗ ਪਈ ਹੈ, ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਫਿਰ ਆਪਾਂ ਜਦੋਂ ਸ਼ਾਹਕੋਟ ਦੇ ਨਜ਼ਦੀਕ ਹੈ ਪਿੰਡ ਥੰਮੂਵਾਲ, ਉੱਥੇ ਵੀ ਇੱਕ ਕਾਫੀ ਜ਼ਿਆਦਾ ਖੋਰਾ ਲੱਗਿਆ ਹੋਇਆ। ਇਹ ਕਿਹੜੇ ਕਿਹੜੇ ਮੈਨੂੰ ਪਤਾ, ਮੈਂ ਉਸ ਜਗ੍ਹਾ ਦਾ ਤੁਹਾਡੇ ਨਾਲ ਮੈਂ ਜ਼ਿਕਰ ਕਰ ਰਿਹਾ। ਵੈਸੇ ਢਾਵਾਂ ਤਾਂ ਖੋਰੇ ਤਾਂ ਕਈ ਥਾਵਾਂ 'ਤੇ ਲੱਗੇ ਹੋਏ ਆ। ਤਾਂ ਫਿਰ ਲੋਹੀਏ ਦੇ ਨਜ਼ਦੀਕ ਮੰਡਿਆਲਾ ਪਿੰਡ ਹੈ, ਮੰਡਿਆਲਾ, ਉੱਥੇ ਵੀ ਬਹੁਤ ਜ਼ਿਆਦਾ ਦਰਿਆ ਨੇ ਕਹਿਰ ਮਚਾਇਆ ਹੋਇਆ। ਬੰਨ੍ਹ ਦੇ ਬਿਲਕੁਲ ਨਜ਼ਦੀਕ ਦਰਿਆ ਉੱਥੇ ਆ ਚੁੱਕਿਆ। ਤਾਂ ਉੱਥੇ ਲਗਾਤਾਰ ਮਿਹਨਤ ਲੋਕ ਕਰ ਰਹੇ ਹੈ ਕਿ ਬੰਨ੍ਹ ਟੁੱਟੇ ਨਾ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਤਾਂ ਲਗਾਤਾਰ ਲੋਕ ਮਿਹਨਤ ਉੱਥੇ ਕਰ ਰਹੇ ਹੈ। ਤੁਸੀਂ ਸਾਡੇ ਆਪਣੇ ਚੈਨਲ ਦੇ ਨਾਲ ਕਿ ਤੁਸੀਂ ਕਿਸ ਏਰੀਏ ਤੇ ਨਾਲ ਸੰਬੰਧ ਰੱਖਦੇ ਹੋ, ਚੈਨਲ ਦੇ ਨਾਲ ਜੁੜੇ ਹੋਏ ਹੋ, ਤੁਸੀਂ ਉਹ ਜਾਣਕਾਰੀ ਜ਼ਰੂਰ ਸਾਂਝੀ ਦਿਓ। ਇੱਕ ਵਾਰ ਮੈਂ ਫਿਰ ਤੁਹਾਨੂੰ ਕਹਿਣਾ ਚਾਹੂੰਗਾ, ਜਿੱਥੇ ਵੀ ਜਾਓ ਸੁਰੱਖਿਅਤ ਰਹੋ, ਤਾਂ ਦਰਿਆਵਾਂ ਦੇ ਕੰਢਿਆਂ ਦੇ ਨੇੜੇ ਨਾ ਜਾਇਓ, ਕਿਉਂਕਿ ਦਰਿਆ ਨੇ ਬੜੇ ਹੇਰ ਫੇਰ ਕਰਦੇ ਆ। ਕਈ ਥਾਂ ਉੱਚੇ ਹੋ ਗਏ, ਕਈ ਨੀਵੇਂ ਹੋ ਗਏ ਆ, ਕਈ ਥਾਂ ਤੇ ਅੰਦਰ ਤੱਕ ਖੋਰੇ ਲੱਗੇ ਹੋਏ ਆ। ਪਤਾ ਉਦੋਂ ਲੱਗਦਾ ਕਦੋਂ ਕੋਈ ਵੱਡੀ ਭਿੱਲ ਜਾਂ ਆਪਾਂ ਕੀ ਜਗ੍ਹਾ ਦਰਿਆ ਦੇ ਵਿੱਚ ਡਿੱਗ ਪੈਂਦੀ ਹੈ, ਉਦੋਂ ਪਤਾ ਲੱਗਦਾ ਕਿ ਇਸ ਥਾਂ 'ਤੇ ਤਾਂ ਦਰਿਆ ਨੇ ਕਾਫੀ ਜ਼ਿਆਦਾ ਖੋਰਾ ਲਾਇਆ ਹੋਇਆ ਸੀ। ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਦਰਿਆ ਸਤਲੁਜ ਦੀ ਅਸੀਂ ਹਰ ਇੱਕ ਅਪਡੇਟ, ਹਰ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਟਾਈਮ ਦੀ ਅਹਿਮ ਜਾਣਕਾਰੀ ਜੋ ਤੁਹਾਡੇ ਨਾਲ ਸਾਂਝੀ ਕੀਤੀ ਹੈ, ਆਸ ਕਰਦਾ ਕਿ ਤੁਸੀਂ ਠੀਕ ਠਾਕ ਰਹੋ ਔਰ ਆਉਣ ਵਾਲੇ ਟਾਈਮ ਵਿੱਚ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ।